ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਬਣਾ ਰਹੇ ਹਾਂ ਮਿੱਠੇ ਚੌਲ ਬਣਾਵਾਂਗੇ ਅੱਜ ਆਪਾਂ ਡਰਾਈ ਫਰੂਟ ਪਾ ਕੇ। ਤੇ ਆਪਾਂ ਇੱਕ ਪੈਨ ਲੈ ਲਿਆ, ਇਹਦੇ ਵਿੱਚ ਆਪਾਂ 2 ਕਟੋਰੀ ਪਾਣੀ ਪਾ ਲੈਣਾ ਆ। ਇਹਦੇ ਵਿੱਚ ਆਪਾਂ ਪਾਵਾਂਗੇ ਆਹ ਵਾਲਾ ਡਰਾਈ ਫਰੂਟ। ਡਰਾਈ ਫਰੂਟ ਆਪਾਂ ਪਹਿਲਾਂ ਹੀ ਪਾ ਕੇ ਰੱਖ ਲਿਆ, ਚੌਲ ਵੀ ਪਾ ਕੇ ਰੱਖ ਲਿਆ, ਸਾਰਾ ਕੁਝ ਪਾਇਆ ਹੋਇਆ ਆਪਣਾ, ਨਾਰੀਅਲ, ਬਦਾਮ, ਕਾਜੂ, ਕਿਸ਼ਮਿਸ਼, ਇਲਾਇਚੀ ਪਾਊਡਰ, ਲੌਂਗ ਅਤੇ ਸੌਂਫ। ਹੁਣ ਆਪਾਂ ਇਹਦੇ ਵਿੱਚ ਲੱਡੂਆਂ ਦਾ ਰੰਗ ਪਾ ਕੇ ਤੇ ਵਿੱਚ ਘਿਓ ਵੀ ਪਾ ਦਿੱਤਾ ਆ ਤੇ ਚੀਨੀ ਵੀ ਐਡ ਕਰ ਦਿੱਤੀ ਆ, ਡਰਾਈ ਫਰੂਟ ਵੀ ਐਡ ਕਰ ਲਿਆ ਤੇ ਹੁਣ ਪਾਣੀ ਬੋਇਲ ਹੋ ਰਿਹਾ ਹੈ। ਹਾਂਜੀ, ਤੁਸੀਂ ਹੁਣ ਇਹਦੇ ਵਿੱਚ ਚੌਲ ਪਾ ਸਕਦੇ ਹੋ। ਮੈਂ ਚੌਲ ਪਾਉਣ ਦੀ ਵੀਡੀਓ ਨਹੀਂ ਰਿਕਾਰਡ ਕਰ ਸਕੀ। ਦੇਖੋ, ਹੁਣ ਆਪਣੇ ਚੌਲ ਬਣ ਚੁੱਕੇ ਆ। ਬਹੁਤ ਵਧੀਆ ਖਿੜੇ ਖਿੜੇ ਚੌਲ ਬਣੇ ਆ, ਦੇਖਣ ਨੂੰ ਵੀ ਸੋਹਣੇ ਲੱਗਦੇ ਆ, ਬਣੇ ਵੀ ਟੇਸਟੀ ਆ। ਤੁਸੀਂ ਵੀ ਟਰਾਈ ਕਰਿਓ, ਬਣਾਇਓ ਜ਼ਰੂਰ ਤੇ ਮੈਨੂੰ ਵੀ ਦੱਸਿਓ ਕਿ ਕਿਵੇਂ ਦੇ ਬਣੇ ਆ। ਆਪਣੇ ਚੌਲ ਖਾਣ ਲਈ ਇੱਕਦਮ ਹੁਣ ਰੈਡੀ ਆ। ਜਿੰਨੇ ਦੇਖਣ ਨੂੰ ਇਹ ਸੋਹਣੇ ਲੱਗ ਰਹੇ ਆ, ਉਨੇ ਹੀ ਟੇਸਟੀ ਵੀ ਆ। ਤੁਸੀਂ ਇਹਨੂੰ ਬਣਾ ਕੇ ਜ਼ਰੂਰ ਟਰਾਈ ਕਰਿਓ ਅਤੇ ਮੈਨੂੰ ਦੱਸਿਓ ਕਿ ਇਹ ਰੈਸਪੀ ਤੁਹਾਨੂੰ ਕਿਵੇਂ ਲੱਗੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਆਪਦੀ ਫੈਮਿਲੀ ਅਤੇ ਫਰੈਂਡ ਨਾਲ ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਹੁਣ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਲਈ ਆਪਣਾ ਤੇ ਆਪਣਿਆਂ ਦਾ ਖਿਆਲ ਰੱਖਿਓ। ਬਾਏ।